ਸੱਤ ਭਾਂਤੀ, ਸੱਤ ਭਾਂਤੀ ਮਠਿਆਈ ਲੈ ਕੇ ਪਹੁੰਚ ਗਿਆ ਮੁੰਡਾ ਬਾਬੇ ਦੇ ਡੇਰੇ। ਬਾਬਾ ਕਹਿੰਦਾ ਮੈਂ ਤੇਰਾ ਵਿਆਹ ਕਰਵਾ ਦੂੰ, ਲੋਕ ਭਾਨੀ ਮਾਰਦਾ, ਕੋਈ ਚੱਕਰ ਨਹੀਂ, ਮੈਂ ਤੇਰੇ ਅੜਿੱਕੇ ਕਰ ਦੂੰ, ਗੜਿੱਕੇ ਕਰ ਦੂੰ। ਬਾਬਾ ਕਹਿੰਦਾ ਮੈਂ ਇਹ ਕਰ ਦੂੰ, ਉਹ ਕਰ ਦੂੰ। ਸਾਰੀ ਗੱਲ ਕੀ ਆ? ਬਾਬਾ ਆਪ ਹੀ ਅੜਿੱਕੇ 'ਚ ਫਸ ਗਿਆ। ਆਜੋ ਦੋਸਤੋ, ਸਾਰੀ ਗੱਲ ਦੱਸਦੇ ਆ ਕੀ ਆ, ਕੀ ਆ, ਕੀ।
ਆ ਤੂਤ ਦੀ ਦਾ ਸਾਰਾ ਸੰਗਾਊਂਗਾ ਇਹਦੇ ਤੋਂ, ਤੇ ਫਿਰ ਸਾਰੀ ਰਾਤ ਲਵਾਉਂ ਪਾਣੀ ਇਹਦੇ ਤੋਂ, ਸਾਰੇ ਪੈਸੇ ਪੂਰੇ ਕਰਵਾਉਂ।
ਭੁੱਲ ਜੂਗਾ ਬਾਬਾ?
ਬਾਬਾ ਭੁੱਲੂ ਕੀ, ਇਹਨੂੰ ਬਸ ਸੀਰ ਰੱਖੂ ਇੱਥੇ ਸਾਲ ਇਹਨੂੰ ਮੈਂ।
ਇਹਦੇ 'ਚ ਜਿਹੜੇ ਬਾਬੇ ਆਉਂਦੇ ਆ, ਉਹ ਵੀ ਆਉਣੋਂ ਹਟ ਜਾਣਗੇ ਫਿਰ।
ਬਾਬੇ ਕੀ ਦੱਸ, ਇਹਦੇ ਚ ਇਹਦੀ ਆਪ ਦੀ ਆਤਮਾ ਨਹੀਂ ਆਉਣੀ।
ਤੁਸੀਂ ਦੇਖੋ, ਕਹਿੰਦਾ ਇਹਦੇ 'ਚ ਵੀ ਆਪਦੇ ਬਾਬਾ ਇਹ ਕੀ ਕਹੀ ਜਾਂਦਾ ਇਹਨੂੰ?
ਇਹਨੂੰ ਕਹ ਦੋ ਬੋਤਲਾਂ ਫੜ ਲਿਆ, ਤੂਤ ਵੀ ਛਾਂਕ ਦੂੰ, ਪਾਣੀ ਵੀ ਲਾ ਦੂੰ। ਹਾਂ।
ਦੋਸਤੋ, ਕਿਸੇ ਬਾਈ ਨੇ ਖੇਤ ਵਿੱਚ ਆਪਣੇ ਬਾਬਾ ਸੱਦਿਆ ਸੀ ਤੇ ਬਾਬੇ ਦੇ ਵਿੱਚ ਜਿਹੜੀਆਂ ਕਲਾ ਸੀਗੀਆਂ, ਜਿਹੜੀਆਂ ਸੀਗੀਆਂ, ਉਹ ਕੰਮ ਨਹੀਂ ਕੀਤੀਆਂ। ਬਾਬਾ ਇਹ ਮੁੰਡਾ ਇਹ ਤੋਂ ਅੱਕਿਆ ਪਿਆ, ਬਾਬੇ ਨੂੰ ਇਹਨੇ ਫੜ ਲਿਆ। ਸਾਰੀ ਗੱਲ ਕੀ ਆ, ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਬਾ ਜੀ ਠੀਕ ਹੋ?
ਹਾਂ, ਠੀਕ ਹੈ ਜੀ।
ਗੱਲ ਕੀ ਹੋਈ ਆ ਬਾਈ ਸਾਰੀ?
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਗੱਲ ਤਾਂ ਐ ਸੀਗੀ ਜੀ, ਇਹ ਬਾਬੇ ਨੇ ਮੈਨੂੰ ਆਖਿਆ ਸੀਗਾ, ਕਹਿੰਦਾ ਵੀ ਐਂ ਕਰਕੇ ਮੈਂ ਤੇਰਾ ਵਿਆਹ ਦਾ ਉਪਾਅ ਕਰੂੰਗਾ ਜੀ।
ਵਿਆਹ ਹੋਇਆ ਨਹੀਂ ਤੇਰਾ?
ਵਿਆਹ ਹੋਇਆ ਨਹੀਂ ਜੀ।
ਅੱਛਾ, ਫਿਰ?
ਤੇ ਇਹਨੇ ਮੇਰੇ ਤੋਂ ਲੱਖਾਂ ਰੁਪਈਆ ਠੱਗ ਲਿਆ ਜੀ। ਕਦੇ ਮੇਰੇ ਤੋਂ ਕੁਛ ਮੰਗਾ ਲੈਂਦਾ ਜੀ, ਕਦੇ ਕੁਛ ਮੰਗਾ ਲੈਂਦਾ ਜੀ, ਕਦੇ ਕਦੇ ਕਹਿ ਦਿੰਦੇ ਅੱਜ ਤੇਰੇ ਬੱਕਰੇ ਦੀ ਬਲੀ ਦੇਣੀ ਆ ਤੇਰੇ ਨਾਂ ਤੇ, ਕਦੇ ਕਾਲਾ ਮੁਰਗਾ, ਦੋ ਬੋਤਲਾਂ ਦਾਰੂ ਦੀਆਂ, ਮੀਟ ਲਿਆ, ਆਂਡੇ ਲਿਆ, ਕਦੇ ਲਾਲ ਕੁਕੜੀ, ਕਦੇ ਕਾਲੀ ਕੁਕੜੀ, ਲੱਖਾਂ ਰੁਪਈਆ ਲੰਬਾਤਾ ਮੇਰਾ ਜੀ ਇਹਨੇ।
ਮੰਗਾਇਆ ਕੀ ਸੀ ਤੇਰੇ? ਇਹ ਸੱਚੀ ਗੱਲ ਆ ਬਾਬਾ ਜੀ?
ਗੱਲ ਤਾਂ ਸੱਚੀ ਹੈ ਭਗਤਾ, ਗੱਲ ਪਤਾ ਕੀ ਹੈ, ਜਿਹੜਾ ਕੁਛ ਇਹ ਲੈ ਕੇ ਆਇਆ ਸਾਰਾ ਕੁਛ ਇਹਦੇ ਸਾਹਮਣੇ ਹੀ ਕੀਤਾ। ਅਸੀਂ ਕਿਹੜਾ ਆਪਦੇ ਘਰੇ ਲੈ ਗਏ ਆ? ਜੇ ਅਸੀਂ ਬੱਕਰਾ ਲੈ ਕੇ ਆਂਦਾ ਤਾਂ ਵੀ ਇਹਨੇ ਅੱਧੋ ਜ਼ਿਆਦੇ ਖਾਧਾ।
ਇਹਦਾ ਵਿਆਹ ਕਦੋਂ ਨਹੀਂ ਹੋਇਆ ਬਾਬਾ?
ਵਿਆਹ ਹੁਣ ਇਹਦੀ ਬੇਈਮਾਨੀ ਆ ਚਿੱਤ 'ਚ। ਜਿਹੜਾ ਕੁਛ ਲੈ ਕੇ ਆਉਂਦਾ ਬੇਈਮਾਨੀ ਨਾਲ ਲੈ ਕੇ ਆਉਂਦਾ, ਸਾਨੂੰ ਚੜਾਵਾ ਚੜ੍ਹਦਾ ਹੀ ਨਹੀਂ ਚੰਗੀ ਤਰ੍ਹਾਂ।
ਨਹੀਂ, ਕੀ ਕੀ ਚੜਾਵਾ ਚੜਾਉਣੇ ਆ ਬਾਬਾ? ਕੀ ਕੀ ਚੜਾਵਾ ਚੜਾਵਾ?
ਸਾਨੂੰ ਵੀ ਵਿਘਨ ਪੈਂਦਾ ਇਹ ਚੀਜ਼ ਦਾ।
ਕੀ ਵਿਘਨ ਪੈਂਦਾ ਬਾਬਾ? ਕੀ ਮੰਗਾਇਆ ਇਹ ਤੋਂ? ਕਿੰਨੇ ਵਾਰੀ ਮੰਗਾਇਆ?
ਜਦੋਂ ਅਸੀਂ ਲੈ ਕੇ ਆਉਣੇ ਆ ਬਾਬਾ, ਇਹ ਤੋਂ ਬੋਤਲ ਮੰਗਾਈ, ਪੌਣੀ ਬੋਤਲ ਇਹ ਪੀ ਗਿਆ, ਪਊਏ ਨਾਲ ਮੇਰਾ ਕਿੱਥੇ ਬਿਰਤੀ ਲੱਗਦੀ ਹੈ।
ਅੱਛਾ, ਪਊਆ ਵੀ ਲਾਉਣੇ ਤੁਸੀਂ?
ਹਾਂ, ਲਾ ਲਈ ਦਿਆ।
ਕੋਈ ਪਾਉਣੀ ਨਹੀਂ ਬਾਈ ਯਾਰ। ਇਹ ਪਤਾ ਕੀ ਕਰਦਾ ਸੀਗਾ, ਬੱਕਰਾ ਮੰਗਵਾ ਲਿਆ ਇਹਨੇ ਮੇਰੇ ਤੋਂ ਕਾਲੇ ਰੰਗ ਦਾ। ਠੀਕ ਹੈ, ਹੋਵੇ ਕਹਿੰਦਾ 6 ਕੁ ਮਹੀਨਿਆਂ ਦਾ ਬੱਕਰਾ ਲਵਾ ਲਿਆ। ਤੇ ਇਹਨੇ ਕੀ ਕੀਤਾ, ਮੈਨੂੰ ਕਹਿੰਦਾ ਭੋਲਿਆ ਤੂੰ ਹੁਣ ਜਾ ਤੇ ਅਸੀਂ ਬਿਰਤੀ 'ਚ ਹੁੰਨੇ ਆ। ਤੇ ਜਦੋਂ ਬਿਰਤੀ 'ਚ ਦੂਜੇ ਦਿਨ ਆ ਕੇ ਮੈਨੂੰ ਸੱਦਿਆ ਇਹਨੇ, ਤੇ ਇਕੱਲੇ ਬਸ ਉਹ ਹੱਡ ਜੇ ਪਏ, ਕਹਿੰਦਾ ਜਾ ਕੇ ਨਾਲੇ 'ਚ ਸਿੱਟਿਆ ਕਹਿੰਦਾ।
ਨਾਲੇ 'ਚ ਸੱਟਿਆ। ਤੁਸੀਂ ਦੇਖ ਸਕਦੇ ਹੋ ਬਾਬਾ, ਮੇਰੀ ਗੱਲ ਸੁਣੋ ਤੁਸੀਂ, ਤੁਹਾਡੇ 'ਚ ਸ਼ਕਤੀ ਹੈਗੀ ਆ?
ਸ਼ਕਤੀ ਹੋਵੇ ਨਾ ਹੋਵੇ ਭਗਤਾਂ ਨੂੰ ਐ ਪੁੱਛ, ਜਦੋਂ ਰੋਟੀ ਦੇ ਉੱਤੇ ਚਾਰ ਰੱਖ ਕੇ ਖਾਂਦਾ ਸੀ, ਉਹ ਕਾਹਦਾ ਖਾਂਦਾ ਸੀਗਾ?
ਕਾਹਦਾ ਚਾਰ ਖਾਂਦਾ ਸੀ?
ਇੱਕ ਦਿਨ ਨਹੀਂ ਬਾਬੇ ਨੇ, ਝੂਠ ਮਾਰਦਾ ਬਾਈ ਯਾਰ, ਠੀਕ ਆ ਨਾ, ਪਖੰਡੀ ਬਾਬਾ ਇਹ, ਕੋਈ ਝੂਠ ਮਾਰਦਾ ਇਹ। ਕਿਤੇ ਮੈਂ ਇਹਦੇ ਡੇਰੇ ਮੇਰੇ ਜੀ ਦੋ ਤਿੰਨ ਵਾਰੀ ਤਾਂ ਇਹਨੇ ਬੱਕਰਾ ਮੰਗਾਇਆ ਜੀ, ਤੇ ਇੱਕ ਵਾਰੀ ਇਹਨੇ ਕਾਲੀ ਮੁਰਗੀ ਮੰਗਾਈ, ਇੱਕ ਵਾਰੀ ਲਾਲ ਮੁਰਗੀ ਮੰਗਾਈ।
ਕਿੰਨੇ ਰੁਪਏ ਲੱਗੇ ਤੇਰੇ? ਤੇਰਾ ਵਿਆਹ ਹੁੰਦਾ ਨਹੀਂ ਸੀਗਾ?
ਹੁੰਦਾ ਨਹੀਂ ਸੀਗਾ ਬਾਈ।
ਅੱਛਾ, ਕਿਵੇਂ ਤੇਰੇ ਘਰ ਦੇ ਕੀ ਕੰਮ ਕਰਦੇ ਆ?
ਖੇਤੀਬਾੜੀ ਕਰਦੇ ਆ ਜੀ।
ਅੱਛਾ, ਉਹਨਾਂ ਘਰਦਿਆਂ ਨੇ ਨਹੀਂ ਕਿਹਾ ਵੀ ਕੋਈ ਰਿਸ਼ਤਾ ਲੱਭਿਆ ਨਹੀਂ?
ਲੱਭਿਆ ਸੀਗਾ ਜੀ, ਭਾਨੀ ਮਾਰ ਜਾਂਦੇ ਸੀਗੇ ਜੀ ਲੋਕ।
ਕੋਈ ਵਿਚੋਲਾ?
ਵਿਚੋਲੇ ਬਥੇਰੇ ਆਉਂਦੇ ਆ ਜੀ, ਭਾਨੀ ਮਾਰ ਦਿੰਦੇ ਆ।
ਕਿੰਨੇ ਸਾਲ ਦੀ ਉਮਰ ਹੋ ਗਈ ਤੇਰੀ?
ਮੇਰੀ 28 29 ਸਾਲਾਂ ਦੀ ਉਮਰ ਹੋ ਗਈ ਜੀ।
28 29 ਸਾਲਾਂ ਦੀ ਉਮਰ ਹੋ ਗਈ ਬਾਬਾ।
ਇਹਨੂੰ ਐਂ ਪੁੱਛੋ ਭਗਤ ਨੂੰ ਵੀ ਇਹਦੇ ਘਰੇ ਰਿਸ਼ਤੇ ਆਉਂਦੇ ਸੀ ਕਿ ਨਹੀਂ ਆਉਂਦੇ ਸੀਗੇ? ਆਂਢ
ਰਿਸ਼ਤੇ ਆਉਂਦੇ ਸੀ?
ਰਿਸ਼ਤੇ ਤਾਂ ਬਾਬੇ ਤੋਂ ਪਹਿਲਾਂ ਹੀ ਆਉਂਦੇ ਸੀਗੇ ਜਦੋਂ
ਬਾਬਾ ਰਿਸ਼ਤੇ ਤਾਂ ਕਹਿੰਦਾ ਪਹਿਲਾਂ ਵੀ।
ਜਦੋਂ ਆਂਢ ਗੁਆਂਢ ਭਾਨੀਆਂ ਮਾਰਦਾ, ਹੁਣ ਉਹਦੇ ਵਿੱਚ ਮੈਂ ਕੀ ਕਰ ਸਕਦਾ? ਰਿਸ਼ਤੇ ਭੇਜਣਾ ਮੇਰਾ ਕੰਮ ਆ।
ਤੁਸੀਂ ਭੇਜਦੇ ਸੀ, ਉਹ ਭਾਨੀਆਂ ਵੀ ਰੋਕ ਸਕਦੇ ਸੀ ਫਿਰ ਤੁਸੀਂ।
ਭਾਨੀਆਂ ਰੋਕੀਆਂ ਨੂੰ ਪੁੱਛ ਕੁਛ, ਇਹਦੇ ਆਪ ਦੇ ਲੱਛਣਾਂ ਕਰਕੇ ਹੋ ਗਿਆ ਕੰਮ।
ਨਹੀਂ, ਲੱਛਣ ਕਿਹੜੇ ਕਰਦਾ?
ਲੱਛਣ ਕੋਈ ਲੱਛਣ ਨਹੀਂ ਬਾਈ ਯਾਰ, ਇਹ ਆ ਜਾਣ ਕੇ ਪਖੰਡ ਕਰਦਾ ਇਹ।
ਠੀਕ ਆ, ਤੇ ਇਹ ਤਾਂ ਬਈ ਕੋਈ ਇਹਨੇ ਪਾ ਹੋਣੀ ਰੋਕੀਆਂ ਗਾ, ਭਾਨੀਆਂ ਮਾਰਨੀਆਂ, ਕੱਲਾ ਪੈਸੇ।
ਭਾਨੀਆਂ ਬਾਬਾ, ਭਾਨੀਆਂ ਕੀ ਮਾਰਦੇ ਲੋਕ?
ਮਾਰਦਾ ਸੀਗਾ ਭਾਨੀਆਂ।
ਭਾਨੀਆਂ ਤਾਂ ਗੱਲ
ਪੈਸੇ ਆਉਂਦੇ ਰਹਿਣਗੇ ਵੀ ਮੇਰੇ ਗਾਹਕ ਬਣਿਆ ਵਗਾ, ਇਹੀ ਆਪ ਹੀ ਭਾਨੀਆਂ ਮਾਰ ਦਿੰਦਾ ਸੀਗਾ।
ਬਾਬੇ ਨੂੰ ਤਾਂ ਇਹ ਵੀ ਹੋਣਾ ਚਾਹੀਦਾ ਸੀ, ਜੇ ਬਾਬਾ ਭਾਨੀ ਮਰਾਊਗਾ ਤੇ ਬਾਬੇ ਦੀ ਪ੍ਰਸ਼ੰਸਾ ਘਟਦੀ ਹੈ, ਬਾਬੇ ਦੀ ਇੱਜ਼ਤ ਘਟਦੀ ਹੈ। ਜੇ ਬਾਬਾ ਤੇਰਾ ਜੋੜੀ ਮਿਲਾ ਦਿੰਦਾ, ਕੀ ਪਤਾ ਤੂੰ ਇਹਨੂੰ ਵੱਧ ਕੁਝ ਦੇ ਕੇ ਜਾਂਦਾ।
ਤੇ ਭਰਾਵਾ ਇਦੋਂ ਪਹਿਲਾਂ ਮੇਰੇ ਤੋਂ ਖਾਈ ਸਾਰਾ ਕੁਝ ਬੈਠਾ ਇਹ, ਕਿੱਲੇ ਦੀ ਫਸਲ ਖਾ ਜਾਂਦਾ ਇਹ।
ਕਿੱਲੇ ਦੀ ਫਸਲ ਖਾ ਕੇ ਬਾਬਾ।
ਭਾਨੀਆਂ ਤਾਂ ਗੱਲ ਸੁਣੋ, ਜਿਵੇਂ ਮੈਂ ਇਹਨੂੰ ਰਿਸ਼ਤੇ ਦੀ ਗੱਲ ਕੀਤੀ, ਸਾਰਾ ਕੁਝ ਹੋ ਗਿਆ। ਭਾਨੀਆਂ ਇਹਨਾਂ ਦੇ ਆਪਦੇ ਪਰਿਵਾਰ ਚੋਂ ਵੱਜ ਬੁੱਝ ਜਾਂਦੀਆਂ ਸੀ ਕੁਛ, ਇਹਦੇ ਆਪਦੇ ਲੱਛਣ ਬਈ ਬਹੁਤ ਮਾੜੇ ਸੀਗੇ। ਪੀ ਪੂ ਕੇ ਕਿਤੇ ਉੱਥੇ ਡਿੱਗ ਪਿਆ, ਕਿਤੇ ਉੱਥੇ ਡਿੱਗ ਪਿਆ, ਬੰਦਾ ਆਪ ਵੀ ਸੁਧਾਰ ਸਕਦਾ। ਹਾਂ।
ਬਾਬਾ ਕਹਿੰਦੇ ਮਠਿਆਈ ਜਿਹੜੀ ਤੁਸੀਂ ਮੰਗਾਉਣੇ ਹੋ, ਕਿੰਨੇ ਤਰ੍ਹਾਂ ਦੀ ਹੁੰਦੀ ਹੈ ਉਹ?
ਉਹ ਸੱਤ ਤਰ੍ਹਾਂ ਦੀ ਮਠਿਆਈ ਹੁੰਦੀ ਆ।
ਸੱਤ ਤਰ੍ਹਾਂ ਦੀ ਕਿਹੜੀ ਕਿਹੜੀ ਆ ਜਾਂਦੀ?
ਉਹ ਲਾਉਣੀ ਪੈਂਦੀ ਹੈ ਜਿਵੇਂ ਗੁਲਾਬ ਜਾਮਣਾ ਹੋ ਗਈਆਂ, ਬਰਫੀ ਹੋ ਗਈ, ਲੱਡੂ, ਜਿਵੇਂ ਜਿਵੇਂ ਵੀ ਹੁੰਦੇ ਆ।
ਕਿਹੜੀ ਕਿਹੜੀ ਆ ਜਾਂਦੀ? ਕਾਜੂ ਕਤਰੀ ਬਰਫੀ ਵੀ ਮੰਗਾਉਣੇ ਹੋ?
ਹਾਂ, ਚਮਚਮ ਵੀ ਮੰਗਾਈ ਦੀ।
ਨਾਲੇ ਕਹਿੰਦਾ ਉਹ ਮਹਿੰਗੀ ਵਾਲੀ ਹੁੰਦੀ ਹੈ।
ਜਿੰਨੀ ਮਰਜ਼ੀ ਮਹਿੰਗੀ ਹੋਵੇ, ਫਿਰ ਜਿਹਨੂੰ ਦੁੱਖ ਹੁੰਦਾ ਅਗਲਾ ਲੈ ਕੇ ਆਉਂਦਾ।
ਬਾਈ ਭਾਨੀਆਂ ਮਾਰਦਾ ਸੀ ਇਹ ਕਾਜੂ ਕਤਲੀ, ਜੇ ਮੇਰਾ ਕੰਮ ਹੋ ਜਾਂਦਾ ਤੈਨੂੰ ਕਾਜੂ ਕਤਲੀ ਕੌਣ ਖਵਾਉਂਦਾ ਲਿਆ ਕੇ? ਇਹ ਫਰੀ ਦੀ ਖਾਣ ਕਿੱਥੇ।
ਬਾਬਾ, ਇਹ ਜਿਹੜੀ ਤੁਸੀਂ ਮਠਿਆਈ ਮੰਗਾਉਣੇ ਹੋ, ਇਹ ਤੁਸੀਂ ਅੱਗੇ ਜਿਹੜੀ ਜਿੱਥੇ ਚੜਾਉਣੇ ਹੋ, ਜਿਹੜੇ ਬਾਬੇ ਨੂੰ ਚੜਾਉਣੇ ਹੋ, ਉਹ ਬਾਬਾ ਮੰਗਦਾ?
ਹਾਂ, ਉਹ ਮੰਗਦੇ ਆ, ਅਸੀਂ ਦੇਈ ਦੀ।
ਕੀ ਕਹਿੰਦਾ ਉਹ?
ਉਹ ਕਹਿੰਦਾ ਵੀ ਆਹ ਚੜਾਵਾ ਚੜਵਾਓ ਭਗਤ ਤੋਂ, ਫੇਰ ਹੀ ਕੰਮ ਚੱਲੂਗਾ।
ਅੱਛਾ, ਬਾਬਾ ਤੁਹਾਡੇ ਕੋਲ ਆਉਂਦਾ, ਬਾਬਾ ਤੁਹਾਡੇ ਚ ਆਉਂਦਾ, ਤੁਹਾਨੂੰ ਫਿਰ ਉਹ ਕਹਿੰਦਾ ਵੀ ਆਹ ਚੀਜ਼ ਲਿਆ ਕੇ ਦਿਓ ਮੈਨੂੰ?
ਹਾਂ।
ਪੱਕੀ ਗੱਲ ਆ?
ਉਹ ਮੰਗਦੇ ਆ ਸਾਥੋਂ, ਅਸੀਂ ਤਾਂ ਹੀ ਗਾਂਹ ਮੰਗਦੇ।
ਬਾਬਿਆਂ ਕੋਲ ਹੈ ਨਹੀਂ ਮਠਿਆਈ?
ਨਾ, ਬਾਬਿਆਂ ਕੋਲੇ ਹੈ ਨਹੀਂ, ਬਾਬੇ ਭੁੱਖੇ ਰਹਿੰਦੇ ਆ।
ਬਾਬੇ ਭੁੱਖੇ ਰਹਿੰਦੇ ਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਸ ਮੁੰਡੇ ਦਾ ਵਿਆਹ ਨਹੀਂ ਹੁੰਦਾ ਸੀਗਾ, ਇਹਨੂੰ ਭਾਨੀਆਂ ਵੱਜਦੀਆਂ ਸੀ ਪਿੰਡ ਦੇ ਵਿੱਚ, ਇਹਦਾ ਵਿਆਹ ਨਹੀਂ ਹੁੰਦਾ ਸੀ। ਇਹਦੀ 28 29 ਸਾਲ ਦੀ ਉਮਰ ਹੋ ਗਈ, ਇਹਦੇ ਮਾਂ ਪਿਓ ਇਹਦਾ ਵਿਆਹ ਕਰਾਉਣਾ ਚਾਹੁੰਦੇ ਸੀਗੇ। ਇਸ ਨੂੰ ਇਹ ਬਾਬਾ ਮਿਲਿਆ। ਇਹ ਬਾਬਾ ਕਿਵੇਂ ਮਿਲਿਆ, ਉਹ ਪੁੱਛਦੇ ਆ। ਬਾਬਾ, ਬਾਬਾ ਕਿਵੇਂ ਮਿਲਿਆ ਫਿਰ ਤੈਨੂੰ?
ਇਹ ਜੀ ਫੇਸਬੁੱਕ ਤੇ ਮਿਲਿਆ, ਐਡ ਨਹੀਂ ਆਉਂਦੀ ਹੁੰਦੀ ਗੀ, ਮਨ ਚਾਹਿਆ ਪਿਆਰ ਬਸ ਮੈਂ ਕਰੋ।
ਮਨ ਚਾਹਿਆ ਪਿਆਰ ਵਾਪਸ ਹੈ।
ਉੱਥੋਂ ਇਹਨੂੰ ਮੈਂ ਫੋਨ ਲਾਇਆ ਸੀਗਾ, ਫਿਰ ਇਹਨੇ ਮੈਨੂੰ ਆਪਦੇ ਡੇਰੇ ਤੇ ਸੱਦਿਆ ਜੀ।
ਅੱਛਾ ਹੈ ਬਾਬਾ, ਤੈਨੂੰ ਉੱਥੇ ਥੋੜੀ ਐਡ ਆਉਂਦੀ ਆ, ਐਡ ਕਿਵੇਂ ਚੱਲਦੀ ਆ ਉਹ?
ਐਡ ਤਾਂ ਚੱਲਦੀ ਆ ਭਗਤਾ, ਹੁਣ ਇਹ ਤੂੰ ਇਹ ਦੇਖ, ਜੇ ਇਹਦੇ ਦਿਲ 'ਚ ਬੇਈਮਾਨੀ ਆ ਤਾਂ ਹੀ ਸਾਨੂੰ ਫੋਨ ਲਾਇਆ ਇਹਨਾਂ ਨੇ। ਠੀਕ ਆ, ਅਸੀਂ ਇਹਦਾ ਕੰਮ ਕਰਾਈ ਜਾਂਦੇ ਸੀ, ਕਰਾਈ ਜਾਂਦੇ ਸੀ, ਚੱਲ ਨਹੀਂ ਕੋਈ ਸਿਰੇ ਚੜ੍ਹਦਾ ਸੀ। ਮੈਂ ਉਹਨੂੰ ਇਹ ਗੱਲ ਕਹੀ ਆ, ਕੋਈ ਨਹੀਂ, 2-4 ਮਹੀਨੇ ਹੋਰ ਰੁਕ, ਤੇਰਾ ਕੰਮ ਕਰਾ ਦਾਂਗੇ।
ਬਾਬਾ ਤੂੰ ਬੜਾ ਸ਼ੌਕੀਨ ਆ ਯਾਰ, ਤੇਰੇ ਕੰਨਾਂ 'ਚ ਨੱਤੀਆਂ ਪਾਈਆਂ।
ਹਾਂ, ਇਹ ਸ਼ੌਂਕ ਆ ਸਾਨੂੰ, ਕੋਈ ਕਿਸੇ ਭਗਤ ਨੇ ਦਿੱਤਾ।
ਤਿਲਕ ਲਾ ਲਿਆ ਇੱਕ ਸਿਰ ਤੇ, ਪਰ ਵਧੀਆ ਪਰਨਾ ਬੰਨ੍ਹ ਲਿਆ, ਇਹ ਪਾ ਲਈ ਹਨਾ, ਹੱਥ 'ਚ ਸੋਟੀ ਫੜ ਲਈ।
ਹਾਂ, ਇਹ ਸ਼ੌਂਕ ਆ ਬਾਬਾ ਦੇ।
ਇਹ ਪਾਉਣ ਨਾਲ ਹੀ ਬਾਬਾ ਲੱਗਦਾ?
ਹਾਂ।
ਅੱਛਾ ਬਾਬਾ।
ਬਾਬਿਆਂ ਦੇ ਤਾਂ ਚੱਲ ਇਹ ਤਾਂ ਬਾਣਾ ਸਾਡਾ ਆ ਗਿਆ, ਤੇ ਜਿਹੜਾ ਕੋਈ ਸ਼ੌਂਕ ਹੁੰਦਾ ਉਹੀ ਹੁੰਦਾ, ਬਾਕੀ ਇਹਨੂੰ ਪੁੱਛੋ।
ਮੈਂ ਹੀ ਲਿਆ ਕੇ ਦਿੱਤੀ ਆ, ਮੈਨੂੰ ਕਹਿੰਦਾ ਬਾਬਿਆਂ ਨੂੰ ਲੋਈ ਲਿਆ ਕੇ ਦੇ।
ਅੱਛਾ, ਹੁਣ ਲੋਈ ਤੇ ਤੂੰ ਆਪਦੀ ਗਲਤੀ ਆਪ ਹੀ ਕੀਤੀ ਹੈ ਨਾ, ਤੂੰ ਪੈਸੇ ਪਹਿਲਾਂ ਖਵਾਈ ਗਿਆ ਤੇ ਤੂੰ ਆਪ ਹੀ ਰਿਸ਼ਤਾ ਕਰਾ ਦਿੰਦਾ ਕਿਤੇ ਪਾਸੇ।
ਤੇ ਬਾਈ ਯਾਰ, ਜੇ ਲੋਕ ਭਾਨੀਆਂ ਮਾਰਨੋਂ ਹਟ ਜਾਂਦੇ, ਮੈਨੂੰ ਮੇਰਾ ਵੀ ਰਿਸ਼ਤਾ ਹੋ ਜਾਂਦਾ, ਮੈਨੂੰ ਇਹਦੇ ਪਖੰਡਿਆਂ ਦੀ ਕੀ ਲੋੜ ਸੀਗੀ?
ਬਾਬਾ, ਬੁੜੀਆਂ ਵੀ ਆਉਂਦੀਆਂ ਤੁਹਾਡੇ ਕੋਲ?
ਬਾਬੇ ਨੂੰ ਲੋਈ ਦੇ ਕੇ ਹੁਣ ਬਾਬੇ ਦੇ ਲੀੜੇ ਪਾੜਨ ਨੂੰ ਫਿਰਦਾ ਇਹ।
ਲੀੜੇ ਪਾੜਨ, ਬਾਬਾ ਤੈਨੂੰ ਇਹ ਬਹਾਨੇ ਨਾਲ ਸੱਦਿਆ ਨੇ?
ਹਾਂ, ਇਹਨੇ ਬਹਾਨੇ ਨਾਲ ਸੱਦਿਆ ਇੱਥੇ।
ਬਾਬਾ ਕਹਿੰਦਾ ਬੀਰਾਂ ਲੈ ਕੇ ਆਈ, ਕਹਿੰਦੇ ਵੀ ਚੜਾਵਾ ਚੜਾਉਣਾ ਅੱਜ, ਲਾਸਟ ਚੜਾਵਾ ਗਾ, ਉਹ ਪੰਗਾ ਬੀਰਾਂ, ਉਹਦੇ ਪੰਗਾ ਦੇਖ ਲਓ, ਬੰਦ ਪੰਗਾ ਬੀਰਾਂ।
ਲੈ ਚੱਕ ਕੇ ਲਿਆ, ਚੱਕ ਕੇ।
ਤੇ ਬਾਬਾ, ਇਹ ਬੁੜੀਆਂ ਵੀ ਆਉਂਦੀਆਂ ਤੁਹਾਡੇ ਕੋਲ?
ਹਾਂ, ਆਈ ਜਾਂਦੀਆਂ ਬੁੜੀਆਂ।
ਤੇ ਪੈਰੀ ਡਿੱਗਦੀਆਂ ਤੁਹਾਡੇ ਆ ਕੇ?
ਵਾਧੂ ਬਾਈ।
ਕੀ ਕੀ ਦੁੱਖ ਹੁੰਦੇ ਆ ਕੁੜੀਆਂ ਨੂੰ?
ਆਹ ਦੇਖੋ ਜੀ, ਖੋਲ ਕੇ ਰੱਖੀ ਬੈਠਾ ਬਾਬਾ ਜੀ ਬੀਰਾਂ, ਕਹਿੰਦਾ ਮੈਂ ਬੀਰਾਂ ਦਾ।
ਦੁੱਖ ਤਾਂ ਬਥੇਰੇ ਆ।
ਬਾਬਾ ਬੀਰਾਂ ਪੀਣ ਦਾ ਵੀ ਸ਼ੌਕੀਨ ਆ, ਬਾਬਾ ਬੀਰਾਂ ਪੀਣ ਦਾ ਵੀ ਸ਼ੌਕੀਨ ਆ ਤੂੰ?
ਪੀ ਲਈਦੀਆਂ, ਸਾਡੇ ਕਿਹੜਾ ਮੂੰਹ ਨਹੀਂ ਲੱਗਿਆ।
ਬਾਬਿਆਂ ਦੇ ਕਿਹੜਾ ਮੂੰਹ ਨਹੀਂ ਲੱਗਿਆ, ਸੱਚੀ ਗੱਲ ਆ।
ਇਹ ਕਿਹੜੇ ਪਾਸੋਂ ਬਾਬਾ ਹੋ ਗਿਆ ਜਿਹੜਾ ਦਾਰੂ ਪੀਂਦਾ ਗਾ?
ਬੁੜੀਆਂ ਆਉਂਦੀਆਂ ਬਾਬੇ ਕੋਲ?
ਆਉਂਦੀਆਂ ਹੋਣਗੀਆਂ, ਮੇਰੇ ਸਾਹਮਣੇ ਤਾਂ ਕਦੇ ਕੋਈ ਦੇਖੀ ਨਹੀਂ ਮੈਂ।
ਬਾਬਾ ਤੇ ਇਹਨਾਂ ਦੇ ਸਾਹਮਣੇ ਕਿਵੇਂ?
ਇਹ ਤਾਂ ਜਿਹੜਾ ਬਈ ਕੱਲਾ ਕੱਲਾ ਬੰਦਾ ਸੀ ਸੱਦੀ ਦਾ, ਕਿਉਂਕਿ ਹਰ ਇੱਕ ਬੰਦੇ ਦਾ ਆਪਦਾ ਕੋਈ ਨਹੀਂ ਹੁੰਦਾ ਭੇਤ ਭਾਵ।
ਨਾਲੇ ਬਾਬਾ ਕਹਿੰਦੇ ਜਿਹੜੀ ਥਾਲੀ ਤੁਹਾਡੇ ਕੋਲ ਆਉਂਦੀ ਆ, ਰੋਟੀ ਪਕਵਾਨ ਬਣ ਕੇ ਆਉਂਦਾ, ਉਹ ਥਾਲੀ ਤੁਹਾਡੇ ਕੋਲ ਆਉਂਦੀ ਆ, ਉਹ ਬੁੜੀ ਲੈ ਕੇ ਆਉਂਦੀ ਆ।
ਰੋਟੀ ਕੌਣ ਪਕਾਉਂਦਾ?
ਬੁੜੀ ਪਕਾਉਂਦੀ ਆ ਬਾਬਾ।
ਤੇ ਫਿਰ ਲੈ ਕੇ ਕੌਣ ਆਊਗਾ?
ਬੁੜੀ ਲੈ ਕੇ ਆਊਗੀ?
ਹਾਂ, ਬੁੜਗੋ ਹੀ ਲੈ ਕੇ ਆਊ।
ਨਹੀਂ, ਮੁੰਡੇ ਨਹੀਂ ਲੈ ਕੇ ਆਉਂਦੇ?
ਨਾ ਨਾ, ਮੁੰਡੇ ਨਹੀਂ, ਬੁੜੀ ਲੈ ਕੇ ਆਊ।
ਬੁੜੀ ਦੀ ਡਿਊਟੀ ਲਾਈ ਆ?
ਹਾਂ, ਬੁੜੀ ਦੀ।
ਅੱਛਾ, ਕਹਿੰਦੇ ਥਾਲੀ ਦੇ ਵਿੱਚ ਕਹਿੰਦੇ ਹੈ
ਜਦੋਂ ਪਕਾਉਂਦੀ ਉਹ ਆ।
ਸਹੀ ਗੱਲ ਆ ਵੀ ਇਹ ਪਕਾਉਂਦੀ ਉਹ ਤੇ ਹੱਕ ਵੀ ਉਹਦਾ ਹੀ ਆ ਜਿਹੜੀ ਉਹ ਥਾਲੀ ਲੈ ਕੇ ਆਉਂਦੀ ਆ। ਅੱਛਾ ਬਾਬਾ, ਥਾਲੀ ਦੇ ਵਿੱਚ ਕਹਿੰਦੇ ਦੋ ਚਮਚੇ ਵੀ ਹੁੰਦੇ ਆ।
ਹਾਂ, ਦੋ ਚਮਚੇ ਹੁੰਦੇ ਆ, ਇੱਕ ਚ ਉਹ ਖਾਂਦੀ ਆ, ਇੱਕ ਚ ਮੈਂ ਖਾਨਾ।
ਅੱਛਾ, ਉਹ ਤੁਹਾਡੇ ਕੋਲ ਬਹਿ ਕੇ ਖਾਂਦੀ ਆ?
ਹਾਂ, ਕੋਲ ਬਹਿ ਕੇ ਖਾਂਦੀ ਆ।
ਫੇਰ ਬਾਬਾ?
ਫਿਰ ਪਿਆਰ ਵੰਡੀ ਦਾ ਅਸੀਂ, ਅਸੀਂ ਕਿਹੜਾ ਕੋਈ ਕਿਸੇ ਨੂੰ।
ਕਿਹਨੂੰ ਵੰਡੀ ਦਾ ਬਾਬਾ ਪਿਆਰ?
ਜਿਹੜੀਆਂ ਬੁੱਢੀਆਂ ਆਉਂਦੀਆਂ।
ਤੁਸੀਂ ਦੇਖ ਸਕਦੇ ਹੋ ਦੋਸਤੋ, ਬਾਬਾ ਕਹਿੰਦਾ ਰੋਟੀ ਕੌਣ ਪਕਾਉਂਦਾ? ਮੈਂ ਕਹਿੰਦਾ ਬੁੜੀ। ਕਹਿੰਦਾ ਦਾਲ ਕੌਣ ਬਣਾਉਂਦਾ? ਕਹਿੰਦਾ ਬੁੜੀ। ਮੈਂ ਕਿਹਾ ਅੱਛਾ ਠੀਕ ਆ। ਬਾਬਾ ਕਹਿੰਦਾ ਮੇਰੇ ਕੋਲ ਦੋ ਚਮਚੇ ਜਦੋਂ ਬੁੜੀ ਲੈ ਕੇ ਆਉਂਦੀ ਆ ਥਾਲ ਦੇ ਵਿੱਚ ਰੱਖ ਕੇ, ਇੱਕ ਨਾਲ ਉਹ ਖਾਂਦੀ, ਇੱਕ ਨਾਲ ਮੈਂ ਖਾਨਾ। ਹੱਕ ਵੀ ਉਹਨਾਂ ਦਾ ਹੀ ਆ, ਰੋਟੀ ਮੇਰੇ ਕੋਲ ਲੈ ਕੇ ਆਉਂਦੀਆਂ, ਇੱਕ ਚਮਚੇ ਨਾਲ ਉਹ ਖਾਂਦੀ, ਇੱਕ ਚਮਚੇ ਨਾਲ ਮੈਂ ਖਾਨਾ। ਫਿਰ ਪਿਆਰ ਵੀ ਵੰਡੀ ਦਾ। ਪਿਆਰ ਕਿਹਨੂੰ ਵੰਡੀ ਦਾ? ਬੁੜੀਆਂ ਨੂੰ। ਅੱਛਾ, ਬੰਦਿਆਂ ਨੂੰ ਕਿਉਂ ਨਹੀਂ ਵੰਡਦੇ?
ਬੰਦਿਆਂ ਨੂੰ ਵੀ ਵੰਡੀ ਦਾ, ਹੁਣ ਇਹ ਮੰਨਦੇ ਹੀ ਨਹੀਂ। ਹੁਣ ਇੱਕ ਵੀ
ਪਿਆਰ ਕੀਤਾ ਬਾਬੇ ਨੇ ਕਦੇ?
ਆਹ ਦੇ ਭਰਾਵਾ, ਪੈਸੇ ਵਾਲਾ ਪਿਆਰ ਕਰਦਾ ਬਾਬਾ, ਸਾਡੇ ਤੋਂ ਤਾਂ ਰਾਸ਼ਨ ਮੰਗਾ ਲੈਂਦਾ ਖਾਣ ਵਾਸਤੇ।
ਇਹਨਾਂ ਕੋਲੋਂ ਜਿਹੜਾ ਪਿਆਰ ਮੰਗਦਾ ਬਾਬਾ, ਇਹਨਾਂ ਕੋਲੋਂ ਪੈਸੇ ਖਾਂਦਾ ਤੇ ਬੁੜੀਆਂ ਨੂੰ ਦੂਜਾ ਪਿਆਰ ਦਿੰਦਾ। ਬਾਬਾ, ਦੂਜਾ ਪਿਆਰ ਜਿਹੜਾ ਡੇਰਿਆਂ ਦੇ ਵਿੱਚ ਇਹੀ ਸਿਸਟਮ ਚੱਲਦਾ ਰਹਿੰਦਾ?
ਖਾ ਕੇ ਬਾਈ ਸਾਡੇ ਤੋਂ ਪੈਸੇ ਯਾਰ, ਪਿਆਰ ਕਿਸੇ ਪਾਸੇ ਹੋਰ ਵੰਡੀ ਜਾਂਦਾ ਬਾਬਾ।
ਤੈਨੂੰ ਕੀ ਲੱਗਦਾ ਬਾਬਾ ਠੱਗ ਆ ਕਿ ਸਹੀ ਆ?
ਠੱਗ ਆ ਯਾਰ, ਇਹ ਤੇ ਪਖੰਡੀ ਬਾਬਾ, ਇਹ ਕਿਹੜਾ ਬਾਬਾ?
ਇਹਨੂੰ ਖੜੇ ਖੜੇ ਇਹਨੂੰ ਭਸਮ ਕਰ ਦੂੰ ਮੈਂ ਜੇ ਬਾਹਲਾ ਲੱਗੇ।
ਕਹੀ ਮਾਰਨੀ ਆ ਸਿਰ ਤੇ ਮੈਂ ਸਿਰ ਖੋਲੂ ਇਹਦਾ ਮੈਂ, ਕੋਈ ਨਹੀਂ ਕਰੂ ਭਸਮ।
ਕਹਿੰਦਾ ਮੈਂ ਭਸਮ ਕਰ ਦੂੰ, ਉਹ ਕਹਿੰਦਾ ਮੈਂ ਕਹੀ ਮਾਰੂੰਗਾ। ਬਾਬਾ, ਹੁਣ ਤੈਨੂੰ ਇੱਥੇ ਅੜਿੱਕੇ 'ਚ ਫਸਾਇਆ ਹੋਇਆ, ਕਿਵੇਂ ਹੁਣ ਕੀ ਤੈਨੂੰ ਲੱਗਦਾ ਵੀ ਇੱਥੇ ਉੱਡ ਜਾਏਗਾ ਤੂੰ?
ਆ ਇਹ ਤਾਂ ਅਸੀਂ ਤਾਂ ਮਿੰਟਾਂ 'ਚ ਨਿਕਲ ਜਾਣਾ ਇੱਥੋਂ, ਇਹ ਸਾਨੂੰ ਫੜ ਹੀ ਨਹੀਂ ਸਕਦਾ।
ਇਹ ਨਿਕਲ ਕੇ ਤਾਂ ਦਿਖਾਵੇ। ਆ ਤੂਤ, ਆ ਤੂਤ ਦੀ ਦਾ ਸਾਰਾ ਸੰਗਾਊਂਗਾ ਇਹਦੇ ਤੋਂ, ਤੇ ਫਿਰ ਸਾਰੀ ਰਾਤ ਲਵਾਉਂ ਪਾਣੀ ਇਹਦੇ ਤੋਂ, ਸਾਰੇ ਪੈਸੇ ਪੂਰੇ ਕਰਵਾਊਂ।
ਭੁੱਲ ਜੂਗਾ ਬਾਬਾ?
ਬਾਬਾ ਭੁੱਲੂ ਕੀ, ਇਹਨੂੰ ਬਸ ਸੀਰ ਰੱਖੂ ਇੱਥੇ ਸਾਲ ਇਹਨੂੰ ਮੈਂ।
ਇਹਦੇ 'ਚ ਜਿਹੜੇ ਬਾਬੇ ਆਉਂਦੇ ਆ, ਉਹ ਵੀ ਆਉਣੋਂ ਹਟ ਜਾਣਗੇ ਫਿਰ।
ਬਾਬੇ ਕੀ ਦੱਸ, ਇਹਦੇ ਚ ਇਹਦੀ ਆਪਦੀ ਆਤਮਾ ਨਹੀਂ ਆਉਣੀ।
ਤੁਸੀਂ ਦੇਖੋ, ਕਹਿੰਦਾ ਇਹਦੇ 'ਚ ਵੀ ਆਪਦੇ, ਬਾਬਾ ਇਹ ਕੀ ਕਹੀ ਜਾਂਦਾ ਇਹਨੂੰ?
ਇਹਨੂੰ ਕਹ ਦੋ ਬੋਤਲਾਂ ਫੜ ਲਿਆ, ਤੂਤ ਵੀ ਛਾਂਕ ਦੂੰ, ਪਾਣੀ ਵੀ ਲਾ ਦੂੰ। ਹਾਂ।
ਦੋ ਬੋਤਲਾਂ ਫੜ ਲੈ।
ਮੁਰਗਾ ਲਿਆਈ।
ਤੇ ਦੋ ਬੀਰਾਂ ਤਾਂ ਲਿਆਂਦੀਆਂ ਬਾਬਾ ਇਹ ਲਾ ਕੇ।
ਇਹਦੇ ਨਾਲ ਬਣਨਾ ਹੀ ਕੁਛ ਨਹੀਂ, ਨਾਲੇ ਮੁਰਗਾ ਲਿਆਵੇ ਫੇਰ ਆ, ਰਾਤ ਨੂੰ ਠੰਡ ਬਹੁਤ ਹੋ
ਬਾਬਾ ਆਂਦਾ ਦੋ ਬੋਤਲਾਂ ਬੀਰਾਂ ਲਿਆ, ਕਿਉਂ ਕੁੜੀ ਦੇ ਸਮਾਨ ਨਾਲ ਆਇਆ ਬਾਬਾ ਇੱਥੇ?
ਕੁੜੀ ਦੇ ਸਮਾਨ ਆ। ਬਾਬਾ ਮੇਰੀ ਗੱਲ ਸੁਣ, ਤੇ ਮੇਰੀ ਗੱਲ ਸੁਣ, ਤੇਰਾ ਪਰਿਵਾਰ ਹੈਗਾ?
ਬਾਬੇ ਨੂੰ ਪੁੱਛਣ ਵਾਲਾ ਵੀ ਪਹਿਲਾਂ ਆਹ ਜਿਹੜੀਆਂ ਲੈ ਕੇ ਜਾਂਦੀਆਂ, ਇਹ ਕਿਹੜਾ ਕੁੜੀ ਦੇ ਸਮਾਨ ਨਾਲੋਂ ਲੈ ਕੇ ਜਾਂਦੀਆਂ?
ਸਹੀ ਗੱਲ ਆ।
ਤੇ ਬਾਬਾ ਨਹੀਂ ਤੇ ਬਾਬੇ ਨੇ ਮੰਗਾਂਗਾ ਅਸੀਂ ਤਾਂ ਮੈਂ ਤੈਨੂੰ ਭੇਚਲ ਕੇ ਸੱਦਿਆ ਵੀ ਆ ਜਾ ਬਾਬਾ ਕਰੇ ਇੱਕ ਵਾਰੀ ਆ ਜਾ, ਭਾਵੇਂ ਮੇਰੇ ਤੋਂ ਪੇਟੀ ਮੰਗ ਲੈਂਦਾ, ਮੈਂ ਉਹ ਵੀ ਲੈ ਆਉਂਦਾ ਅੱਜ।
ਬਾਬਾ ਕਹਿੰਦੇ ਤੇਰਾ ਪਰਿਵਾਰ ਹੈਗਾ?
ਨਹੀਂ, ਪਰਿਵਾਰ ਹੈ ਨਹੀਂ, ਬਾਬੇ ਹੱਥ ਨਹੀਂ ਆਉਂਦੇ, ਬਾਬਿਆਂ ਨੂੰ ਉੱਡਣਾ ਸੱਪ ਕਹਿੰਦੇ ਆ।
ਉੱਡਣਾ ਸੱਪ ਕਹਿੰਦੇ ਆ। ਬਾਬਾ ਕਿ ਮੈਨੂੰ ਮੈਂ ਸੁਣਿਆ ਕਿ ਕਿਸੇ ਬੰਦੇ ਤੋਂ ਸੁਣਿਆ, ਕਹਿੰਦਾ ਵੀ ਤੁਸੀਂ ਰੇਲ ਗੱਡੀ ਚੜ੍ਹ ਕੇ ਆਏ ਹੋ ਕਿਸੇ ਤੁਹਾਡਾ ਕਹਿੰਦੇ ਵੀ ਉਧਰ ਰਾਜਸਥਾਨ ਯੂਪੀ ਕੰਨੀ ਤੁਹਾਡਾ ਪਿੰਡ ਹੈਗਾ, ਉੱਥੇ ਤੁਹਾਡੇ ਪਰਿਵਾਰ ਸਾਰਾ ਛੱਡ ਕੇ ਆਏ ਹੋ, ਤੁਸੀਂ ਹੁਣ ਇਕੱਲੇ ਇੱਥੇ ਰਹਿੰਦੇ ਹੋ?
ਹਾਂ, ਇਕੱਲੇ ਰਹਿੰਦੇ ਆ, ਟ੍ਰੇਨ ਤੇ ਚੜ੍ਹ ਕੇ।
ਕੱਢਿਆ ਉੱਥੋਂ? ਕੱਢਿਆ
ਉੱਥੋਂ ਕੱਢਿਆ ਹੋਇਆ, ਇਹ ਵੀ ਪਤਾ ਕੀਤਾ ਸੀ, ਉੱਥੋਂ ਵੀ ਕੱਢਿਆ ਮੂੰਹ ਕਾਲਾ ਕਰਕੇ ਦਾ।
ਕੱਢਿਆ ਬਾਬਾ ਇਹ ਕਹਿੰਦਾ।
ਕੋਈ ਕੱਢਿਆ ਨਹੀਂ, ਅਸੀਂ ਆਪ ਆਏ ਆ, ਸਾਨੂੰ ਤਾਂ ਜਿੱਧਰ ਨੂੰ
ਕਿਤੇ ਐ ਤਾਂ ਨਹੀਂ ਬਾਬਾ ਉਧਰ ਤੋਂ ਪੈਸੇ ਠੱਗ ਕੇ ਆਇਆ ਹੁਣ ਇੱਧਰ ਠੱਗਣ ਨੂੰ ਫਿਰਦਾ?
ਨਹੀਂ ਨਹੀਂ,
ਦੋ ਤਿੰਨ ਪਰਚੇ ਆ ਬਾਬੇ ਦੇ ਉਧਰ।
ਦੋ ਤਿੰਨ ਪਰਚੇ ਕਾਹਦੇ ਆ?
ਆਹੀ ਬਲਾਤਕਾਰ ਦਾ ਇੱਕ ਤਾਂ, ਇੱਕ ਬਲਾਤਕਾਰ ਦਾ, ਦੋ ਤਿੰਨ ਚੋਰੀ ਦੇ ਆ।
ਬਲਾਤਕਾਰ ਦਾ ਦੋ ਤਿੰਨ ਚੋਰੀ ਦੇ ਆ, ਦੋ ਤਿੰਨ ਬਲਾਤਕਾਰ ਦੇ ਆ। ਬਾਬਾ ਇਹ ਕੀ ਗੱਲ ਕਹੀ?
ਇਹ ਤਾਂ ਐਵੇਂ ਇਲਜ਼ਾਮ ਲਾਉਂਦਾ।
ਇੱਥੋਂ ਵੀ ਪਵਾਊਗਾ ਫਿਰ।
ਮੈਂ ਆ ਤੁਹਾਨੂੰ ਅਖਬਾਰ ਦੀ ਕਟਿੰਗ ਦਿਖਾ ਸਕਦਾ ਗਾ, ਇਹਦੀ ਫੋਟੋ ਲੱਗੀ ਵੀ ਹੈਗੀ।
ਬਾਬਾ ਜਿਹੜੀ ਐਡ ਤੁਹਾਡੀ ਚੱਲਦੀ ਆ ਫੋਨ ਦੇ ਉੱਤੇ, ਜਦੋਂ ਆਪਾਂ ਵੀਡੀਓ ਚਲਾਉਂਦੇ ਆ ਐਡ ਆ ਜਾਂਦੀ, ਤੁਹਾਡੀ ਫੋਟੋ ਛਪੀ ਆ ਜਾਂਦੀ ਆ, ਉਹ ਐਡ ਕਿਵੇਂ ਲੱਗਦੀ ਆ? ਪੈਸੇ ਦੇ ਕੇ?
ਉਹ ਐਡ ਤਾਂ ਸਾਡੀ ਭਗਤ ਸਾਡੇ ਲਾ ਦਿੰਦੇ ਆ, ਦੇ ਕੇ ਥੋੜੇ ਘਣੇ ਪੈਸੇ ਅਸੀਂ ਉਹ ਵੀ ਲਵਾ ਦਿੰਦੇ ਆ।
ਬਹੁਤ ਵਧੀਆ ਗੱਲ ਆ ਜਿਹੜੇ ਇਹਦੇ ਭਗਤ ਹੈਗੇ ਆ, ਤੇ ਮੈਂ ਤੁਹਾਨੂੰ ਗੱਲ ਦੱਸ ਦਿਆਂ। ਅੱਛਾ ਹੁਣ ਤੁਸੀਂ ਕੀ ਚਾਹੁੰਦੇ ਹੋ ਬਾਈ?
ਬਾ ਮੈਂ ਤਾਂ ਇਹੀ ਚਾਹੁੰਦਾ ਵੀ ਮੇਰੇ ਬਾਈ ਜਿੰਨੇ ਪੈਸੇ ਲੈਤੇ ਆ ਇਹਨੇ, ਠੀਕ ਆ, ਤੇ ਮੇਰੇ ਪੈਸੇ ਵਾਪਸ ਕਰ ਦੇ, ਤੇ ਨਹੀਂ ਮੈਂ ਤਾਂ ਇਹਨੂੰ ਸੰਗਲ ਪਾ ਕੇ ਤੇ ਉਹ ਕੁਰਸੀ ਨਾਲ ਬੰਨੂਗਾ, ਤੜਕੇ ਹੱਥ ਨੇ ਕੰਮ ਕਰਾਇਆ ਕਰੂ, ਕੋਠੀ ਚੋਂ ਬਾਹਰ ਨਹੀਂ ਜਾਣ ਦੇਣਾ ਇਹਨੂੰ।
ਬਾਬਾ ਕਹਿੰਦਾ ਕੋਠੀ 'ਚ ਬਾਹਰ ਨਹੀਂ ਜਾਣਾ।
ਸਾਨੂੰ ਫੜ ਹੀ ਨਹੀਂ ਸਕਦੇ ਇਹ।
ਕਿਵੇਂ ਉੱਡ ਜਾਏਗਾ?
ਉੱਡਣਾ ਸੱਪ ਕਹਿੰਦੇ ਆ ਬਾਬਾ ਨੂੰ।
ਉੱਡਣਾ ਸੱਪ ਕਹਿੰਦੇ ਆ ਬਾਬਾ ਕਹਿੰਦਾ।
ਉੱਡ ਕੇ ਤਾਂ ਦਿਖਾਵੇ ਆ, ਕਹੀ ਵੇਖ ਲਾ ਪੀਣ ਪਰਨ ਜਦੋਂ ਇੱਕ ਵਾਰੀ ਢੂਈ 'ਚ ਵੱਜ ਗਈ ਨਾ ਤੇ ਇਹਦਾ ਤੁਰਨ ਨੂੰ ਤਰਸ।
ਬਾਬਿਆਂ ਕੋਲੇ ਵੀ ਖੁੰਡਾ ਕਿਤੇ ਯੰਤਰ ਮੰਤਰ ਵਾਸਤੇ ਹੀ ਰੱਖਿਆ ਇਹ।
ਅੱਛਾ ਬਾਬਾ ਹੁਣ ਤੁਸੀਂ ਕੀ ਕਰੋਗੇ? ਹੁਣ ਤੁਹਾਨੂੰ ਇੱਥੇ ਜਾਓਗੇ, ਚੱਲ ਇਹ ਛੱਡ ਦੂਗਾ ਤੁਹਾਨੂੰ, ਚੱਲ ਗੱਲਬਾਤ ਹੋ ਜੂਗੀ ਤੁਹਾਡੀ, ਕਲੀਅਰ ਹੋ ਜੂਗੀ, ਦੇ ਲੈ ਕੇ ਤੁਹਾਡੀ ਗੱਲ ਕਲੀਅਰ ਹੋ ਜੂਗੀ। ਅੱਛਾ ਜਿੱਥੇ ਵੀ ਹੁਣ ਤੁਸੀਂ ਜਾਓਗੇ, ਜਿਹੜੀ ਧਰਤੀ ਵਿੱਚ ਛੂਹ ਦੋਗੇ, ਇੱਥੇ ਇਹ ਪਵਿੱਤਰ ਹੋ ਗਈ ਜਗ੍ਹਾ ਕਹਿੰਦੇ?
ਹਾਂ, ਪਵਿੱਤਰ ਹੁੰਦੀ ਜਿੱਥੇ ਅਸੀਂ ਪੈਰ ਧਰ ਦਿੰਦੇ ਆ, ਹੋ ਜਾਂਦੀ ਹੈ।
ਪਵਿੱਤਰ ਹੋ ਗਈ ਜਗ੍ਹਾ ਕਹਿੰਦੇ।
ਪਰਸੋਂ ਦਾ ਉਹ ਪਰਲੀ ਮੋਟਰ ਤੋਂ ਤਾਂ ਪਰਸੋਂ ਇਹ ਤਾਰਾਂ ਲਾਉਂਦਾ ਫੜਿਆ ਗਿਆ ਇਹ।
ਬਾਬਾ ਕਹਿੰਦਾ ਤਾਰਾਂ।
ਓਏ ਇਹ ਤਾਂ ਐਵੇਂ ਇਲਜ਼ਾਮ ਲਾਉਂਦਾ ਭਗਤਾ, ਕੋਈ ਤਾਰ ਨਹੀਂ ਲਾਈ, ਉਹ ਤਾਂ ਅਸੀਂ ਉਧਰ ਦੀ ਲੰਘ ਰਹੇ ਸੀ ਤੇ ਚੋਰ ਲੰਘ ਗਏ। ਇੱਥੇ ਡੇਰਾ ਬਣਾਵਾਂਗੇ ਹੁਣ ਅਸੀਂ।
ਕਿਉਂ ਡੇਰਾ ਕਿਵੇਂ ਬਣਾਉ?
ਆ ਬਣਾਵਾਂਗੇ, ਧਰਤੀ ਇਹ ਸਾਡੀ ਹੋ ਗਈ ਇਹ।
ਇਹਦੀ
ਬਾਬਾ ਕਹਿੰਦਾ ਮੈਂ ਪੈਰ ਧਰਤੇ ਹੁਣ ਤੁਹਾਡੀ ਤਾਂ
ਇਹਦੀ ਮੱਟੀ ਇੱਥੇ ਹੀ ਬਣਨੀ ਆ, ਤੇ ਕਹੀ ਹੈਗੀ ਆ ਮੇਰੇ ਕੋਲ।
ਮੱਟੀ, ਇਹ ਕਹਿੰਦਾ ਮੱਟੀ ਬਣੂਗੀ, ਕਹਿੰਦਾ ਡੇਰਾ ਬਣੂਗਾ, ਸਾਡੇ ਪੈਰ ਜਿੱਥੇ ਤੁਰੇ ਜਾਂਦੇ ਆ ਕਹਿੰਦਾ ਉੱਥੇ ਡੇਰਾ ਬਣ ਜਾਣਾ। ਇਹਦਾ ਫਿਰ ਸਾਰੇ ਪੰਜਾਬ 'ਚ ਤੁਰਦੇ ਹੋ ਤੁਸੀਂ, ਉੱਥੇ ਡੇਰਾ ਹੀ ਬਣਾਈ ਜਾਓਗੇ ਸਾਰੇ।
ਨਹੀਂ ਨਹੀਂ, ਜਿੱਥੇ ਸਾਡਾ ਮਨ ਚਿੱਤ ਲੱਗ ਜੇ ਨਾ, ਹੁਣ ਵੀਰਾਂ ਪਈਆਂ ਇੱਥੇ ਸਮਝ ਲਾ।
ਠੀਕ ਆ ਬਾਬਾ, ਤੁਸੀਂ ਬੈਠੋ, ਬਾਬੇ ਨੂੰ ਪਾ ਦੇ ਕਮਰੇ 'ਚ।
ਬਾਬੇ ਨੂੰ ਅੰਦਰ ਵਾੜ ਕੇ ਹੁੰਦਾ ਮੈਂ, ਇੱਧਰ ਆ ਜਾ ਬਾਬਾ, ਤੈਨੂੰ ਦਿੰਨਾ ਤੈਨੂੰ ਮੈਂ ਮੱਟੀ ਦੀ ਜਗ੍ਹਾ ਤੈਨੂੰ ਮੈਂ।
ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜਾ ਮੁੰਡਾ ਸੀਗਾ ਇਹ, ਤੁਸੀਂ ਦੇਖ ਸਕਦੇ ਹੋ ਇਸ ਮੁੰਡੇ ਦਾ ਵਿਆਹ ਨਹੀਂ ਹੁੰਦਾ ਸੀਗਾ, ਇਹ ਕਿਸੇ ਬਾਬੇ ਕੋਲ ਫਸ ਗਿਆ। ਬਾਬਾ ਕਹਿੰਦਾ ਮੈਂ ਤੇਰਾ ਵਿਆਹ ਕਰਵਾ ਦੂੰਗਾ, ਪਰ ਬਾਬੇ ਤੋਂ ਇਹ ਕੰਮ ਹੋਇਆ ਨਹੀਂ। ਠੀਕ ਹੈ, ਮੁੰਡੇ ਨੇ ਬਹਾਨੇ ਨਾਲ ਸੱਦ ਕੇ ਇੱਥੇ ਬੀਰਾਂ ਦੀਆਂ ਬੋਤਲਾਂ ਮੰਗਾ ਕੇ ਬਾਬੇ ਨੂੰ ਸੱਦ ਲਿਆ। ਹੁਣ ਬਾਬੇ ਨਾਲ ਕੀ ਗੱਲ ਹੋ ਗਈ ਸਾਰੀ ਉਹ ਬਾਬੇ ਨੂੰ ਪਤਾ ਜਾਂ ਉਹਨੂੰ ਪਤਾ। ਬਾਬਾ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਉਂਦਾ। ਕੀ ਕਹਿ ਸਕਦੇ ਹਾਂ ਹੁਣ, ਸਾਰਾ ਕੁਝ ਜਿਹੜਾ ਕੁਝ ਹੋਈ ਜਾਂਦਾ ਪੰਜਾਬ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਡੇਰਿਆਂ ਦੇ ਵਿੱਚ ਬੁੜੀਆਂ ਭੇਜਦੇ ਆ, ਕੁੜੀਆਂ ਭੇਜਦੇ ਆ, ਸਾਰਾ ਕੁਝ ਗਲਤ ਵਲਤ ਹੋਈ ਜਾਂਦਾ। ਇਹ ਬਾਬੇ ਠੱਗਣ ਨੂੰ ਆਇਆ ਦੁਨੀਆ ਤੇ। ਠੀਕ ਹੈ, ਇਹਨਾਂ ਤੋਂ ਬਚ ਕੇ ਰਹੋ। ਸਾਡੀ ਵੀਡੀਓ ਐਂਟਰਟੇਨਮੈਂਟ ਵਾਸਤੇ ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ।